ਤੇ ਕਿੰਨੇ ਰੇਟ ਤੋਂ ਸਟਾਰਟ ਨੇ ਬਾਈ ਮੋਟਰਸਾਈਕਲ ਕਰੀਏ ਆਪਣੇ ਲਈ?
ਰੇਂਜ ਵੀਰੇ ਆਪਣੇ ਕੋਲ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਊਗਾ ਮੋਟਰਸਾਈਕਲ।
ਦਸ ਹਜ਼ਾਰ ਤੇ ਆਪਾਂ ਮੋਟਰਸਾਈਕਲ ਸ਼ੌਂਕ ਪੂਰਾ ਕਰ ਦਾਂਗੇ ਬੰਦੇ ਦਾ।
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਮੋਟਰਸਾਈਕਲ ਲਓ, ਹਰੇਕ ਤਰ੍ਹਾਂ ਦਾ ਮੋਟਰਸਾਈਕਲ ਹੁੰਦਾ ਆਪਣੇ ਕੋਲੇ।
ਠੀਕ ਆ ਵੱਡੇ ਬਾਈ, ਜਿਹੇ ਜਿਹਾ ਮਰਜ਼ੀ। ਠੀਕ ਹੈ ਬਾਈ।
ਛੋਟੀ ਬਾਈਕ ਲੈਣ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਆਪਾਂ ਪਹੁੰਚੇ ਹਾਂ ਬਾਈ ਪਿੰਡ ਸ਼ੇਰਪੁਰ, ਨੇੜੇ ਧੂਰੀ ਤੇ ਜ਼ਿਲ੍ਹਾ ਬਾਈ ਨੂੰ ਸੰਗਰੂਰ ਪੈ ਜਾਂਦਾ। ਗੌਰਵ ਆਟੋ ਡੀਲਰ ਤੇ ਆਏ ਆ ਬਾਈ ਜੀ, ਤੇ ਮੋਟਰਸਾਈਕਲ ਦਾ ਕੰਮ ਆ ਬਾਈਆਂ ਦੇਖ ਸਕਦੇ ਆ ਬਾਈ। ਤੇ ਗੱਲਬਾਤ ਕਰਦੇ ਆ ਆਪਾਂ ਗੌਰਵ ਬਾਈ ਦੇ ਨਾਲ। ਲੋਕੇਸ਼ਨ ਬਾਈ ਦੀ ਹੈਗੀ ਆ ਬਾਈ ਪਿੰਡ ਸ਼ੇਰਪੁਰ, ਕਾਤਰੋਂ ਰੋਡ ਤੇ ਨੇੜੇ ਧੂਰੀ, ਜ਼ਿਲ੍ਹਾ ਬਾਈ ਨੂੰ ਸੰਗਰੂਰ ਪੈ ਜਾਂਦਾ ਹੈਗਾ। ਤੇ ਬਾਕੀ ਗੱਲਬਾਤ ਕਰਦੇ ਆ ਆਪਾਂ ਗੌਰਵ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਅਹ ਬਾਈ ਜੀ, ਨਾਂ ਜ਼ਰੂਰ ਦੱਸ ਦਿਓ ਇੱਕ ਵਾਰ ਪਹਿਲਾਂ ਆਪਣਾ।
ਮੇਰਾ ਨਾਮ ਵੀਰੇ ਗੌਰਵ ਸਿੰਗਲਾ।
ਗੌਰਵ ਸਿੰਗਲਾ ਬਾਈ ਜੀ, ਤੇ ਆਪਣੀ ਫਰਮ ਦਾ ਨਾਂ ਜ਼ਰੂਰ ਬੋਲ ਦਿਓ ਬਾਈ ਜੀ ਇੱਕ ਵਾਰ।
ਆਪਣੇ ਗੌਰਵ ਆਟੋ ਡੀਲਰ ਵੀਰੇ, ਕਾਤਰੋਂ ਰੋਡ, ਸ਼ੇਰਪੁਰ।
ਠੀਕ, ਕਾਤਰੋਂ ਰੋਡ ਬਾਈ ਜੀ, ਇੱਧਰ ਸ਼ੇਰਪੁਰ ਆ ਬਾਈ ਆਪਣਾ ਹਨਾ, ਤੇ ਆਹ ਕਾਤਰੋਂ ਰੋਡ ਆ ਬਾਈ ਜੀ, ਤੇ ਜ਼ਿਲ੍ਹਾ ਆਪਣਾ ਸੰਗਰੂਰ ਪੈ ਜਾਂਦਾ ਬਾਈ ਹਨਾ, ਧੂਰੀ ਨੇੜੇ ਪੈ ਜਾਂਦਾ ਬਾਈ।
ਹਾਂਜੀ ਹਾਂਜੀ, ਇਹ ਕਾਤਰੋਂ ਰੋਡ ਆ ਗਈ ਵੀਰੇ। ਹਾਂਜੀ ਹਾਂਜੀ
ਤੇ ਸਟਾਕ ਆਪਣੇ ਬਹੁਤ ਜ਼ਿਆਦਾ ਬਾਈ, ਗੱਲ ਕਰੀਏ ਹਨਾ,
ਹਾਂਜੀ
ਸਟਾਕ ਬਾਈ ਭਰੀ ਪਿਆ, ਮੰਡੀ ਗਏ ਹਿਸਾਬ ਨਾਲ ਲਾ ਰੱਖੇ ਬਾਈ ਹਨਾ ਆਪਣੇ, ਤੇ ਸਟਾਕ ਦੀ ਕੋਈ ਘਾਟ ਨਹੀਂ ਬਾਈ।
ਹਾਂਜੀ ਹਾਂਜੀ।
ਤੇ ਇੱਧਰ ਆ ਜਾਓ ਮਾੜਾ ਵੱਡੇ ਬਾਈ ਤੁਸੀਂ। ਤੇ ਕਿੰਨੇ ਰੇਟ ਤੋਂ ਸਟਾਰਟ ਨੇ ਬਾਈ ਮੋਟਰਸਾਈਕਲ ਕਰੀਏ ਆਪਣੇ ਲਈ?
ਰੇਂਜ ਵੀਰੇ ਆਪਣੇ ਕੋਲ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਊਗਾ ਮੋਟਰਸਾਈਕਲ।
ਦਸ ਹਜ਼ਾਰ ਤੇ ਆਪਾਂ ਮੋਟਰਸਾਈਕਲ ਸ਼ੌਂਕ ਪੂਰਾ ਕਰ ਦਾਂਗੇ ਬੰਦੇ ਦਾ ਬਾਈ।
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਮੋਟਰਸਾਈਕਲ ਲਓ, ਹਰੇਕ ਤਰ੍ਹਾਂ ਦਾ ਮੋਟਰਸਾਈਕਲ ਹੁੰਦਾ ਆਪਣੇ ਕੋਲੇ।
ਠੀਕ ਆ ਵੱਡੇ ਬਾਈ, ਜਿਹੇ ਜਿਹਾ ਮਰਜ਼ੀ। ਠੀਕ ਹੈ ਬਾਈ,
ਛੋਟੀ ਬਾਈਕ ਲੈਣ ਲਈ ਜਿਹੜੇ ਮਰਜ਼ੀ ਵਾਸਤੇ ਕੰਟੈਕਟ ਕਰ ਸਕਦੇ ਹੋ ਤੁਸੀਂ।
ਠੀਕ ਹੈ ਵੱਡੇ ਬਾਈ।
ਹਾਂਜੀ
ਤੇ ਬਾਈ ਜ਼ਿੰਮੇਵਾਰੀ ਕੰਮ ਆ ਬਾਈ ਆਪਣਾ, ਗੱਲ ਕਰੀਏ ਹਨਾ। ਠੀਕ ਹੈ ਬਾਈ।
ਹਾਂਜੀ ਹਾਂ, ਪੂਰੀ ਜ਼ਿੰਮੇਵਾਰੀ।
ਬਾਕੀ ਬਾਈ ਨੇ ਦੱਸਿਆ ਸੀ ਆਪਾਂ ਨੂੰ ਬਾਈ ਬਾਰਾਂ ਸਾਲ ਤੋਂ ਆਪਾਂ ਕੰਮ ਕਰ ਰਹੇ ਹਾਂ ਬਾਈ ਜੀ ਦਾ, ਤੇ ਐਕਸਪੀਰੀਅੰਸ ਚੰਗਾ ਬਾਈ ਆਪਣਾ ਹਨਾ।
ਹਾਂਜੀ ਹਾਂਜੀ
ਤੇ ਬਾਈ ਮੋਟਰਸਾਈਕਲ ਹਰੇਕ ਆਪਣੇ ਸਿਟੀ ਹੰਡਰਡ, Platina, Splendor, ਜਿਹੇ ਜਿਹਾ ਵੀ ਮੋਟਰਸਾਈਕਲ ਚਾਹੀਦਾ ਬਾਈ ਸਾਰਿਆਂ ਤੋਂ ਆਪਾਂ ਖੜੇ ਨੇ ਬਾਈ ਲਵੇ। ਸਕੂਟੀਆਂ ਵੀ ਹੈਗੀਆਂ ਨੇ ਆਪਣੇ ਵੱਡੇ ਬਾਈ ਹਨਾ।
ਹਾਂਜੀ ਹਾਂਜੀ
ਆਹ ਸਪਲੈਂਡਰ ਤੋਂ ਸਟਾਰਟ ਕਰ ਲਈ ਮਾੜਾ ਜਿਹਾ ਬਾਈ, ਦੱਸੋ ਬਾਈ ਦੇ ਬਾਰੇ ਮਾੜਾ ਜਿਹਾ ਉਹਦਾ।
ਹਾਂਜੀ ਹਾਂਜੀ। ਜਿਵੇਂ ਇਹ ਦੋ ਹਜ਼ਾਰ ਵੀਹ ਮਾਡਲ ਹੈ ਵੀਰੇ, ਰਜਿਸਟਰਡ ਦੋ ਹਜ਼ਾਰ ਇੱਕੀ, ਸੈਲਫ ਸਟਾਰਟ ਹੈ ਜੀ, ਪੂਰਾ ਵਧੀਆ ਕੰਡੀਸ਼ਨ ਦਾ ਮੋਟਰਸਾਈਕਲ ਹੈ।
ਵੀਹ ਮਾਡਲ ਆ ਬਾਈ ਜੀ, ਸੈਲਫ ਸਟਾਰਟ ਆ ਬਾਈ ਜੀ, ਤੇ ਚੱਲੇ ਪੱਚੀ ਹਜ਼ਾਰ ਹੈ ਬਾਈ ਹਨਾ, ਤੇ ਜੈਨੂਅਨ ਚੱਲੇ ਹੋਣਗੇ ਸਾਰੇ ਬਾਈ।
ਹਾਂਜੀ ਹਾਂਜੀ ਹਾਂ, ਤਕਰੀਬਨ ਜੈਨੂਅਨ ਹੀ ਹੁੰਦੇ ਨੇ ਜੀ।
ਠੀਕ ਹੈ ਬਾਈ, ਤੇ ਜ਼ਿੰਮੇਵਾਰੀ ਆ ਬਾਈ ਜੀ ਦੀ ਆਪਣੀ।
ਹਾਂਜੀ ਹਾਂਜੀ।
ਤੇ ਇੰਜੀਨੀਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਹੋਊਗਾ ਵੀਰੇ।
ਠੀਕ ਹੈ ਵੱਡੇ ਬਾਈ। ਤੇ ਕਿੰਨਾ ਟਾਈਮ ਚਲਾਏ ਦੇਖ ਲੈ ਬੰਦਾ ਬਾਈ ਮੋਟਰਸਾਈਕਲ ਦੀ ਆਪਾਂ, ਜੇ ਆਪਣਾ ਮਤਲਬ ਵੀ ਚੈਕਿੰਗ ਕਰਨੀ ਹੋਵੇ ਬਾਈ ਆਪਾਂ ਇਹ ਜ਼ਿੰਮੇਵਾਰੀ ਤੇ?
ਉਰੋਂ ਚੈੱਕ ਕਰਾ ਕੇ ਲੈ ਕੇ ਜਾਵੇ ਵੀਰੇ, ਜਿਹਤੋਂ ਮਰਜ਼ੀ ਮਿਸਤਰੀ ਨੂੰ ਚੈੱਕ ਕਰਾ ਕੇ ਲੈ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਬਾਈ, ਮਿਸਤਰੀ ਨਾਲ ਲੈ ਕੇ ਆਏ ਜੀ ਬੰਦਾ ਬਾਈ।
ਹਾਂਜੀ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਬਾਈ ਜੀ। ਤੇ ਗਾਹਾਂ ਵੀ ਖੜੇ ਨੇ ਬਾਈ, ਇੱਕ ਹੋਰ ਸਪਲੈਂਡਰ ਆ ਗਿਆ ਆਪਣੇ ਲਵੇ, ਤੇ ਐਕਟਿਵਾ ਖੜੀ ਆ ਪਹਿਲਾਂ ਬਾਈ, ਇਹਦੇ ਬਾਰੇ ਦੱਸ ਦਈਏ ਮਾੜਾ ਜਿਹਾ ਆਪਣੇ ਭੈਣਾਂ ਵਾਸਤੇ।
ਹਾਂਜੀ,
ਦੱਸੋ ਬਾਈ ਕਿੰਨੇ ਮਾਡਲ ਵਗੈਰਾ ਇਹ?
ਐਕਟਿਵਾ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਫਾਈਵ ਜੀ ਸਕੂਟਰੀ ਹੈ, ਲੋਕਲ ਨੰਬਰ ਦੀ ਹੈ ਜੀ।
ਠੀਕ ਹੈ ਬਾਈ, ਤੇ ਲੋਕਲ ਨੰਬਰ ਆ ਬਾਈ, ਤੇ ਆਲਮੋਸਟ ਆਪਣੇ ਸਾਰੇ Punjab ਨੰਬਰ ਹੀ ਨੇ ਮੋਟਰਸਾਈਕਲ ਬਾਈ।
ਵਧੀਆ, ਸਾਰੇ ਲੋਕਲ ਹੀ ਹੋਣਗੇ ਜੀ ਜ਼ਿਆਦਾ ਆਲਮੋਸਟ।
ਠੀਕ ਹੈ ਵੱਡੇ ਬਾਈ।
ਹਾਂਜੀ ਹਾਂ,
ਤੇ ਕੀ ਰੇਟ ਆ ਬਾਈ ਦਾ ਗੱਲ ਕਰੀਏ ਸਕੂਟੀ ਦਾ ਆਪਾਂ?
ਇਹ ਦੇ ਦਾਂਗੇ ਵੀਰੇ ਆਪਾਂ ਪੰਤਾਲੀ ਕੁ ਹਜ਼ਾਰ ਰੁਪਏ ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਦੀ ਬਾਈ ਜੀ। ਤੇ ਬਾਈ ਸਕੂਟਰੀ ਜੇ ਸ਼ੌਂਕ ਕਿਸੇ ਨੂੰ ਕਿੰਨੇ ਚ ਪੂਰੀ ਕਰ ਦਾਂਗੇ ਆਪਾਂ ਗੱਲ ਕਰੀਏ ਘੱਟ ਤੋਂ ਘੱਟ ਬਾਈ, ਘੱਟ ਤੋਂ ਘੱਟ ਸਕੂਟਰੀ ਕਿੰਨੇ ਰੇਟ ਹੈਗੀ ਆਪਣੇ ਲਵੇ?
ਹਾਂਜੀ ਹੈ ਜੀ। ਸਕੂਟਰੀ ਦੀ ਰੇਂਜ ਆਪਣੇ ਕੋਲੇ ਪੰਦਰਾਂ ਵੀਹ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਊਗੀ।
ਪੰਦਰਾਂ ਵੀਹ ਹਜ਼ਾਰ ਰੁਪਏ ਆਪਾਂ ਸ਼ੌਂਕ ਪੂਰਾ ਕਰ ਦਾਂਗੇ ਬਾਈ।
ਹਾਂਜੀ,
ਤੇ ਸਪਲੈਂਡਰ ਕਿੰਨੇ ਮਾਡਲ ਆ ਬਾਈ ਆਹ?
ਸਪਲੈਂਡਰ ਜਿਵੇਂ ਚੌਦਾਂ ਮਾਡਲ ਹੈ ਵੀਰੇ।
ਚੌਦਾਂ ਮਾਡਲ ਬਾਈ ਜੀ।
ਹਾਂਜੀ
ਤੇ ਫਾਈਨੈਂਸ ਦੀ ਫੈਸਿਲਿਟੀ ਹੈਗੀ ਆ ਬਾਈ ਆਪਣੇ ਲਵੇ ਹਨਾ।
ਹਾਂਜੀ ਹਾਂਜੀ, ਜਿਹੜਾ ਆਪਣੇ ਏਰੀਏ ਦਾ ਹੋਊਗਾ ਲੋਕਲ, ਅਸੀਂ ਫਾਈਨਾਂਸ ਕਰਦੇ ਹਾਂ, ਠੀਕ ਹੈ ਕਿ ਨਹੀਂ, ਕਰਵਾ ਕੇ ਦਿੰਦੇ ਹਾਂ।
ਤੇ ਗਾਹਾਂ ਬਾਈ ਇੱਕ ਹੋਰ ਸਪਲੈਂਡਰ ਵੱਡੇ ਬਾਈ ਕਰ ਦੋਗੇ ਬਾਈ ਜੀ, ਕਰਵਾ ਕੇ ਦਵਾਂਗੇ, ਉਹ ਆਪਣੀ ਜ਼ਿੰਮੇਵਾਰੀ ਹੈ।
ਹਾਂਜੀ,
ਤੇ ਬਾਈ ਇਹਦੇ ਬਾਰੇ ਦੱਸੋ ਮਾੜਾ ਜਿਹਾ।
ਗਾਹਾਂ ਇੱਕ ਹੋਰ ਬਾਰਾਂ ਮਾਡਲ ਬਾਈ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਬਾਈ ਜੀ।
ਦੋ ਹਜ਼ਾਰ ਨੌਂ ਮਾਡਲ ਹੈ ਜੀ।
ਸਪਲੈਂਡਰ ਕਿੰਨੇ ਰੇਟ ਤੋਂ ਸਟਾਰਟ ਨੇ ਘੱਟ ਤੋਂ ਘੱਟ ਬਾਈ, ਜੇ ਸ਼ੌਂਕ ਵਾਲੇ ਨੇ ਬੰਦੇ?
ਸਪਲੈਂਡਰ ਮੰਨ ਕੇ ਚੱਲੋ ਪੱਚੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਊਗਾ ਜੀ।
ਪੱਚੀ ਹਜ਼ਾਰ ਤੋਂ ਬਾਈ। ਲੈ ਪੱਚੀ ਹਜ਼ਾਰ ਚ ਆ ਜਾਓ ਬਾਈ, ਮੋਟਰਸਾਈਕਲ ਲੈ ਜਾਓ ਸਪਲੈਂਡਰ, ਸ਼ੌਂਕ ਪੂਰਾ ਕਰਨਾ।
ਹਾਂਜੀ,
ਤੇ ਮੋਟਰਸਾਈਕਲ ਜਮਾਂ ਐਨ ਸੀਸੇ ਵਰਗੇ ਸਾਫ ਖੜੇ ਨੇ ਬਾਈ, ਹਨਾ?
ਪੂਰੇ ਸਾਫ ਜੀ।
ਜਮਾਂ ਬਾਈ, ਇੱਕ ਵੀ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ ਗੱਲ ਕਰੀਏ ਆਪਾਂ। ਤੇ ਬਾਈ ਇੱਕ ਅਸੀਂ ਆਹ ਆ ਗਿਆ ਆਪਣੇ ਐਚ ਐਫ ਡੀ ਵੀਹ ਮਾਡਲ ਆ ਬਾਈ ਜੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ। ਹਾਂਜੀ।
ਤੇ ਟਾਇਰ ਟੂਰ ਬਾਈ ਕਿਵੇਂ ਨੇ ਸਾਰੇ? ਵਧੀਆ ਬਣੇ?
ਸਾਰਾ ਕੁਝ ਓਕੇ ਹੈ ਜੀ, ਕੋਈ ਕਮੀ ਨਹੀਂ ਹੈਗੀ ਕਿਸੇ 'ਚ।
ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ ਬਾਈ। ਤੇ ਜੈਨੂਅਨ ਚੱਲੇ ਹੋਏ ਨੇ ਸਾਰੇ ਬਾਈ।
ਹਾਂਜੀ
ਇੰਜੀਨੀਅਰ ਦੀ ਬਾਈ ਜ਼ਿੰਮੇਵਾਰੀ ਹੈ।
ਹਾਂਜੀ।
ਠੀਕ ਆ ਬਾਈ। ਤੇ ਹੋਰ ਇੱਕ ਹੋਰ ਆ ਗਿਆ ਬਾਈ, ਕਿੰਨੇ ਮਾਡਲ ਆ ਇਹ?
ਇਹ ਡੀਲਕਸ ਆ ਗਿਆ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਰਜਿਸਟਰਡ ਅਠਾਰਾਂ ਜੀ।
ਜੀ ਬਾਈ।
ਦੋ ਹਜ਼ਾਰ ਬਾਰਾਂ ਹੈ, ਸੈਲਫ ਸਟਾਰਟ ਹੈ, ਦੋ ਹਜ਼ਾਰ ਚੌਦਾਂ ਰਜਿਸਟਰਡ ਹੈ, ਪੂਰਾ ਵਧੀਆ ਮੋਟਰ ਹੈ। ਲੋਕਲ ਦੋ ਹਜ਼ਾਰ ਬਾਰਾਂ T V S ਮਿਲ ਜੂਗਾ ਸਪੋਰਟ, ਦੋ ਹਜ਼ਾਰ ਇੱਕੀ ਮਾਡਲ।
ਠੀਕ ਆ ਵੱਡੇ ਬਾਈ। ਹਾਂਜੀ, ਇਹਦਾ ਕੀ ਪ੍ਰਾਈਸ ਫਿਰ ਸਿਟੀ ਹੰਡਰਡ ਦਾ ਬਾਈ, ਆਈ ਸੌਰੀ T V S ਦਾ ਬਾਈ?
T V S sport ਇਹ ਦੇ ਦਾਂਗੇ ਵੀਰੇ ਆਪਾਂ, ਇੱਕੀ ਮਾਡਲ, ਰਜਿਸਟਰਡ ਬਾਈ, ਬਿਆਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਬਿਆਲੀ ਹਜ਼ਾਰ ਦਾ ਬਾਈ। ਜਿਵੇਂ ਜੈਨੂਅਨ ਜਿਹੇ ਰੇਟ ਨੇ ਬਾਈ, ਹਨਾ?
ਹਾਂਜੀ ਹਾਂਜੀ ਹਾਂ,
ਤੇ ਰੇਟ ਫਿਕਸ ਨਹੀਂ, ਮਾਣਤਾਣ ਕਰਾਂਗੇ ਮੌਕੇ ਤੇ ਬਾਈ ਉੱਥੇ ਰਹਿ ਕੇ।
ਉਹ ਮੌਕੇ ਦਾ ਕੋਈ ਗੱਲ ਨਹੀਂ ਵੀਰੇ।
ਠੀਕ ਹੈ ਬਾਈ। ਤੇ ਬਾਈ ਇੱਧਰ ਵੀ ਖੜੇ ਨੇ ਆਪਣੇ ਡਿਸਟਾਰ ਵਗੈਰਾ, ਇਹਨਾਂ ਦਾ ਕੀ ਰੇਟ ਰਹਿਣ ਵਾਲਾ ਬਾਈ?
ਜਿਵੇਂ ਸਾਰੇ ਤਰ੍ਹਾਂ ਦੇ ਖੜੇ ਨੇ ਵੀਰੇ, ਡਾਊਨ ਮਾਡਲ, ਉੱਚਾ ਮਾਡਲ, ਜੇ ਜਿਹਾ ਵੀ ਕੋਈ ਬੰਦਾ ਚੀਜ਼ ਲੈਣੀ ਚਾਹੁੰਦਾ ਹੈ, ਹਰੇਕ ਤਰ੍ਹਾਂ ਦੀ ਮਿਲੂਗੀ ਤੁਹਾਨੂੰ।
ਜੀ ਬਾਈ। ਠੀਕ ਹੈ ਬਾਈ। ਜੇ ਕਈ ਵਾਰ ਆਪਣੇ ਕੋਈ ਜੱਟ ਜ਼ਿਮੀਂਦਾਰ ਭਾਈ ਦੇਖ ਰਹੇ ਨੇ ਬਾਈ।
ਪਲੈਟਨੇ ਚਾਹੀਦੇ ਨੇ, ਸਿਟੀ ਹੰਡਰਡ ਚਾਹੀਦੇ ਨੇ।
ਹਾਂ ਜੀ, ਸਿਟੀ ਹੰਡਰਡ ਆਈ, ਦੱਸੋ ਮਾੜਾ ਜਿਹਾ ਬਾਈ ਇਹਨਾਂ ਬਾਰੇ।
ਸਿਟੀ ਹੰਡਰਡ ਆਪਣੇ ਕੋਲੇ ਤੁਹਾਨੂੰ ਦੋ ਹਜ਼ਾਰ ਪੰਦਰਾਂ ਮਾਡਲ, ਸੋਲਾਂ ਮਾਡਲ, ਸਤਾਰਾਂ ਮਾਡਲ, ਅਠਾਰਾਂ ਮਾਡਲ ਸਾਰੇ ਖੜੇ ਨੇ ਤਕਰੀਬਨ, ਉੱਨੀ ਮਾਡਲ।
ਜੀ ਬਾਈ। ਜੀ ਵੱਡੇ ਬਾਈ।
ਪਲੈਟੀਨਾ ਪੁਰਾਣਾ ਮਾਡਲ ਦੋਨੇ ਚੌਦਾਂ ਮਾਡਲ ਖੜੇ ਨੇ, ਦੋ ਹਜ਼ਾਰ ਨੌਂ ਮਾਡਲ, ਦਸ ਮਾਡਲ ਖੜੇ ਨੇ, ਵੀਹ ਮਾਡਲ, ਇੱਕੀ ਮਾਡਲ, ਜਿਹੋ ਜਿਹਾ ਮਰਜ਼ੀ ਲਓ, ਸਾਰੇ ਹੀ ਖੜੇ ਨੇ ਤਕਰੀਬਨ।
ਹਾਂਜੀ, ਜਿਹਨੇ ਐਵਰੇਜ ਵਾਸਤੇ ਚਾਹੀਦੇ ਨੇ ਬਾਈ। ਜੀ ਬਾਈ। ਠੀਕ ਹੈ ਬਾਈ। ਅੱਜ ਤਾਂ ਨਵਾਂ ਮਾਡਲ ਆਇਆ ਬਾਈ, ਇਹ ਕਿੰਨੇ ਮਾਡਲ ਆ ਬਾਈ ਇਹ?
ਹਾਂਜੀ, ਦੋ ਹਜ਼ਾਰ ਇੱਕੀ ਜੀ।
ਠੀਕ ਹੈ ਬਾਈ। ਤੇ ਥੋੜੇ ਚੱਲਿਆ ਹੋਇਆ ਬਾਈ ਗੱਲ ਕਰੀਏ ਹਨਾ।
ਹਾਂਜੀ ਹਾਂ,
ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ, ਇਹਦੇ ਗੱਲ ਕਰੀਏ ਆਪਾਂ?
ਇਹ ਦੇ ਦਾਂਗੇ ਜੀ ਸੱਠ ਹਜ਼ਾਰ ਰੁਪਏ ਦਾ ਆਪਾਂ।
ਸੱਠ ਹਜ਼ਾਰ ਦਾ ਬਾਈ, ਮਾਨਦਾਨ ਮੌਕੇ ਤੇ ਕਰ ਦਾਂਗੇ ਬਾਈ ਆਪਾਂ।
ਹਾਂਜੀ,
ਠੀਕ ਹੈ ਬਾਈ। ਤੇ ਬਾਹਰ ਵੀ ਖੜੇ ਨੇ ਆਪਣੇ ਹਨਾ ਬਾਈ?
ਜੁਪੀਟਰ ਖੜੀ ਆ ਆਪਣੇ ਕੋਲ ਪੂਰੀ ਵਧੀਆ।
ਠੀਕ ਹੈ ਬਾਈ। T V S ਬਾਈ, ਜੁਪੀਟਰ ਬਾਈ,
ਜੁਪੀਟਰ ਇੱਕ ਸੌ ਪੱਚੀ ਟੌਪ ਮਾਡਲ ਜੀ।
ਟੌਪ ਮਾਡਲ ਜਮਾ ਬਾਈ।
ਹਾਂਜੀ ਹਾਂਜੀ
ਲੈ ਬਾਈ, ਥੋੜੀ ਚੱਲੀ ਹੋਈ ਹੈ ਗੱਲ ਕਰੀਏ ਨਾ ਬਾਈ।
ਹਾਂਜੀ ਹਾਂ, ਇੱਕੀ ਰਜਿਸਟਰਡ ਬਾਈ ਹੈ ਜੀ, ਪੂਰੀ ਵਧੀਆ ਜੀ।
ਜੈ ਜੀ ਨਵੀਂ ਲੈ ਲਈ ਜੇ ਆਪਾਂ ਇੱਕ ਬਰਾਬਰ ਹੈ ਗੱਲ ਬਾਈ। ਠੀਕ ਹੈ ਬਾਈ ਜੀ। ਤੇ ਗਾਹਾਂ ਆਪਣੇ ਲਈ ਬਾਹਰ ਵੀ ਮੋਟਰਸਾਈਕਲ ਬਹੁਤ ਖੜੇ ਨੇ ਬਾਈ,
ਬਾਹਰ ਖੜੇ ਨੇ ਜੀ, ਹਲੇ ਇਹ ਮਿਲ ਲਓ ਵੀ ਤਿਆਰ ਹੋਣਾ, ਕੋਈ ਕੋਈ ਜਿਵੇਂ ਵਿੱਚ ਕਟਿੰਗ ਹੋ ਜਾਂਦੇ ਨੇ,
ਤਿਆਰ ਹੋਣ ਵਾਲੇ ਨੇ ਬਾਈ, ਵਿੱਚ ਕਟਿੰਗ ਹੋ ਜਾਂਦੀ ਹੈ ਬਾਈ। ਤੇ ਕਿਸੇ ਘਰੇ ਸਾਧਨ ਖੜਿਆ ਬਾਈ ਪੁਰਾਣਾ ਜਾਂ ਕੱਟ ਲਾਂਗੇ ਵਿੱਚ ਬਾਈ ਆਪਾਂ।
ਉਹ ਵੀ ਕੱਟ ਲੈਂਦੇ ਆ ਜੀ। ਹਾਂਜੀ ਹਾਂ, ਕਾਗਜ਼ ਸਹੀ ਹੋਣ ਜੀ ਤਾਂ ਕੱਟਾਂਗੇ ਆਪਾਂ,
ਤੇ ਚਾਹ ਸਹੀ ਹੁਣ ਬਾਈ। ਤੇ ਆਪਣੇ ਵਾਲੇ ਕਾਗਜ਼ ਪੱਤਰ ਸਾਰੇ ਪੂਰੇ ਹੋਣਗੇ ਬਾਈ ਜਿਹੜਾ ਆਪਾਂ ਦਵਾਂ।
ਪੂਰੇ ਹੋਣਗੇ ਜੀ।
ਠੀਕ ਹੈ ਬਾਈ ਜੀ। ਆਪਣੇ ਡਾਕੂਮੈਂਟੇਸ਼ਨ ਦੀ ਪੂਰੀ ਜ਼ਿੰਮੇਵਾਰੀ ਆ ਵੱਡੇ ਬਾਈ।
ਹਾਂਜੀ ਹਾਂ, ਕਾਪੀ ਨਾਮ ਕਰਵਾ ਕੇ ਮਿਲੂਗੀ ਜੀ ਚੀਜ਼।
ਠੀਕ ਹੈ ਬਾਈ। ਠੀਕ ਹੈ ਬਾਈ,
ਠੀਕ ਹੈ ਜੀ, ਉਹਦੀ ਪੇਮੈਂਟ ਜਿਹੜੀ ਹੋਊਗੀ ਉਹ ਲਵਾਂਗੇ।
ਲਵਾਂਗੇ ਬਾਈ ਜੀ,
ਠੀਕ ਹੈ ਜੀ, ਉਹ ਟ੍ਰਾਂਸਫਰ ਜਿੱਥੇ ਦੀ ਹੋਊਗੀ ਕਰਵਾ ਕੇ ਦੇ ਦਾਂਗੇ।
ਕਰਵਾ ਕੇ ਦੇਵਾਂਗੇ ਬਾਈ, ਜ਼ਿੰਮੇਵਾਰ ਵਾਲਾ ਕੰਮ ਆ ਬਾਈ।
ਹਾਂਜੀ
ਤੇ ਫਾਈਨੈਂਸ ਕਰ ਦਾਂਗੇ ਬਾਈ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਖਾਤਾ ਬਾਈ ਲੈ ਕੇ ਆ ਜੇ ਬੰਦਾ ਉਹਦਾ, ਤੇ ਪੈਸਾ ਆਪਾਂ ਉਹਦਾ ਫਾਈਨੈਂਸ ਕਰ ਦਾਂਗੇ ਬਾਈ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ ਵੱਡੇ ਬਾਈ। ਤੇ ਆਉਣਾ ਕਿੱਥੇ ਬੰਦੇ ਨੇ, ਮਾੜਾ ਲੋਕੇਸ਼ਨ ਦੁਬਾਰੇ ਦੱਸ ਦਿਓ ਬਾਈ ਆਪਾਂ।
ਆਉਣਾ ਵੀਰੇ ਤੁਸੀਂ ਜਿਵੇਂ ਸ਼ੇਰਪੁਰ ਕਾਤਰੋਂ ਰੋਡ, ਨੇੜੇ ਬਲ ਪੁਰਾਣਾ ਬਲਵੀਰ ਢਾਬਾ।
ਜੀ ਬਾਈ। ਠੀਕ ਹੈ ਵੱਡੇ ਬਾਈ,
ਹਾਂਜੀ, ਹੀਰੋ ਏਜੰਸੀ ਦੇ ਸਾਹਮਣੇ, ਗੌਰਵ ਆਟੋ ਡੀਲਰ।
ਹੀਰੋਇਨ ਸਾਹਮਣੇ ਬਾਈ। ਠੀਕ ਹੈ ਬਾਈ, ਆਹ ਆਪਣੀ ਫਰਮਾ ਵੱਡੇ ਬਾਈ।
ਹਾਂਜੀ,
ਠੀਕ ਹੈ ਬਾਈ। ਨੰਬਰ ਦੱਸ ਦਿਓ ਇੱਕ ਵਾਰ ਜ਼ਰੂਰ ਆਪਣਾ ਬਾਈ, ਜਿਹੜੇ ਸੰਪਰਕ ਕਰ ਸਕੀਏ ਆਪਾਂ।
ਨੰਬਰ ਹੈਗਾ ਵੀਰੇ ਆਪਣਾ ਨੌਂ ਚਾਰ ਛੇ ਪੰਜ ਪੰਜ ਦੋ ਜ਼ੀਰੋ ਛੇ ਇੱਕ ਨੌਂ।
ਠੀਕ ਹੈ ਬਾਈ, ਇਹ ਆਪਣਾ ਨੰਬਰ ਆ ਬਾਈ ਜੀ।
ਹਾਂਜੀ ਹੈ ਜੀ, ਹਾਂਜੀ ਹਾਂ, ਸੱਤੇ ਦਿਨ ਹੋ
ਤੇ ਸੱਤੇ ਦਿਨ ਆਪਾਂ ਇੱਥੇ ਹੁੰਦੇ ਵੱਡੇ ਬਾਈ? ਸੱਤੇ ਦਿਨ ਆਪਾਂ ਇੱਥੇ ਇੱਥੇ ਹੁੰਦੇ ਬਾਈ ਜੀ। ਤੇ ਮਿਹਰਬਾਨੀ, ਬਹੁਤ ਜ਼ਿਆਦਾ ਧੰਨਵਾਦ ਬਾਈ ਜੀ ਤੁਹਾਡਾ।
ਓਕੇ।